ਸਾਰਿਆਂ ਨੂੰ, ਭੈਣ ਭਾਈਆਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ।
ਅੱਜ ਪਹਿਲਾ ਨਰਾਤਾ ਹੋ ਗਿਆ ਮਾਤਾ ਦਾ। ਸਾਰਿਆਂ ਨੂੰ ਸ਼ੁਭ ਕਾਮਨਾ ਮਾਤਾ ਦੀ, ਨਰਾਤਿਆਂ ਦੀ।
ਤੇ ਅੱਜ ਸਨਾਤਨ ਧਰਮ ਦੇ ਅਨੁਸਾਰ 2082 ਸੰਮਤ ਚੜ੍ਹ ਗਿਆ। ਤੁਹਾਨੂੰ ਸਾਰਿਆਂ ਨੂੰ ਇਹ ਨਵਾਂ ਸਾਲ ਖੁਸ਼ੀਆਂ ਭਰਾ ਹੋਵੇ, ਤੰਦਰੁਸਤੀਆਂ ਨੂੰ, ਸਭ ਦੇ ਬੱਚਿਆਂ ਦੀਆਂ ਮਨੋਕਾਮਨਾ ਪੂਰਨ ਹੋਣ, ਸਤ ਬੁੱਧੀ ਦੇ ਪਰਮਾਤਮਾ ਸਾਰੇ ਦੇ ਬੱਚਿਆਂ ਨੂੰ। ਆਉਣ ਵਾਲਾ ਸਾਲ ਇਹ ਜਿਹੜਾ ਨਾ, ਸਭ ਨੂੰ ਢੇਰ ਸਾਰੀਆਂ ਖੁਸ਼ੀਆਂ ਦੇਵੇ।
ਸਾਡੇ ਵੀਡੀਓ ਨੂੰ ਜਿਵੇਂ ਅੱਗੇ ਪਿਆਰ ਦਿੱਤਾ, ਆਹ ਵੀਡੀਓ ਨੂੰ ਵੀ ਪਿਆਰ ਦਈਓ। ਤੇ ਜਿਹੜੇ ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ। ਤੁਸੀਂ ਐਂ ਸਾਡੇ ਨਾਲ ਬਣੇ ਰਿਹਾ ਕਰੋ, ਅਸੀਂ ਵੀ ਤੁਹਾਡੇ ਨਾਲ ਬਣੇ ਰਹਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਜੈ ਮਾਤਾ ਦੀ। ਪਰਮਾਤਮਾ ਸਭ ਦੀਆਂ ਮਨੋਕਾਮਨਾ, ਦੇਖਣ ਵਾਲਿਆਂ ਦੀਆਂ ਮਨੋਕਾਮਨਾ ਪੂਰਨ ਕਰਨ। ਜੈ ਮਾਤਾ ਦੀ, ਜੈ ਹੋ।
ਆ ਤੁਹਾਨੂੰ ਦਿਖਾਉਂਦੇ ਆ ਸਾਡੀ ਗਊ ਮਾਤਾ ਵਿਆਈ ਆ। ਇੰਨੀ ਸੋਹਣੀ ਬੱਸੀ ਦਿੱਤੀ ਆ ਉਹਨੇ। ਜੈ ਗਊ ਮਾਤਾ ਦੀ। ਆਹ ਦੇਖੋ। ਓਏ। ਓਏ। ਆਹ ਸਾਡੇ ਨਿੰਬੂ ਨੂੰ ਵੀ ਆਉਣ ਲੱਗ ਗਏ ਫੁੱਲ। ਹੁਣ ਨਿੰਬੂ ਲੱਗਿਆ ਇਹ ਨਾਲੇ। ਇਹ ਕਿਸੇ ਨੇ ਦੱਸਿਆ ਤੇ ਵੀ ਚਾਹ ਪੱਤੀ ਪਾਇਆ ਕਰੋ ਵਿੱਚ ਜੜ੍ਹਾਂ 'ਚ, ਕਹਿੰਦੇ ਉਹਦੇ ਨਾਲ ਫੁੱਲ ਲੱਗਣ ਲੱਗ ਜਾਂਦੇ ਨੇ, ਨਿੰਬੂ ਲੱਗਣ ਲੱਗ ਜਾਂਦੇ ਨੇ ਨਾਲੇ। ਤੇ ਆਹ ਸਾਡੇ ਚਟਨੀ ਪਾਉਣ ਲੱਗੇ ਜੀ, ਫੁੱਲ ਆ ਗਿਆ। ਹਾਂ, ਅੰਗੂਰਾਂ ਦੀ ਬੇਲ ਵੀ ਫੁੱਟਿਆ ਹੀ ਦੇਖੋ, ਹੁਣ ਅੰਗੂਰ ਲੱਗਣਗੇ ਇਹਨਾਂ ਨੂੰ ਵਧੀਆ। ਠੰਡ ਦੁਬਾਰੇ ਕਰਤੀ। ਰੱਬ ਦਾ ਕਿਸੇ ਨੂੰ ਭੇਤ ਨਹੀਂ ਆਉਂਦਾ। ਦੇਖ ਲਾ, ਨਰਾਤੇ ਚੜ੍ਹ ਗਏ, ਮਾਤਾ ਦੇ ਦਿਨ ਆ ਗਏ, ਠੰਡ ਕਰਤੀ ਦੁਬਾਰੇ।
ਬੱਚਾ ਪਾਰਟੀ ਆ ਗਈ ਛੁੱਟੀਆਂ 'ਚ। ਨਹੀਂ ਜਾਂਦੇ ਆ ਕਿਤੇ?
ਕੈਨੇਡਾ ਚੱਲਿਆ, ਕੈਨੇਡਾ।
ਕੈਨੇਡਾ ਜਾਂਦੇ ਆ?
ਹਾਂ।
ਲੈ।
ਰਾਤ ਦੀ ਫਲਾਈਟ ਅੱਜ।
ਕਦ ਵੀਜ਼ਾ ਲਵਾਇਆ ਦੀ?
ਵੀਜ਼ਾ ਲੱਗ ਗਿਆ ਸੁਪਨੇ 'ਚ ਰਾਤ।
ਅੱਛਾ, ਠੀਕ ਆ।
ਸਵੇਰੇ ਅੱਖ ਖੁੱਲੀ ਤਾਂ ਟੁੱਟ ਗਿਆ।
ਵੂ, ਇਹ ਤਾਂ ਮਾੜੀ ਗੱਲ ਹੋ ਗਈ ਮੇਰਾ। ਕੀ ਕਰਦਾ ਹੈ ਟਿੱਡੂ? ਓਏ ਜਸਕੀਰਤ, ਕੀ ਹੋ ਗਿਆ? ਹਾਂ, ਇਹ ਓਪਰਾ ਕਰਦਾ, ਦੇਖ ਲੈ, ਨਾਨਕੇ ਆਇਆ ਇਹ ਹੈ, ਓਪਰਾ ਕਰਦਾ ਹੈ, ਤਾਂ ਹੀ ਨਹੀਂ ਆਉਂਦਾ ਹੈ। ਓਏ, ਇੱਧਰ ਦੇਖ।
ਆ ਦੇਖੋ।
ਬਾਏ ਕਰ, ਬਾਏ।
ਕਿੰਨਾ ਦੁੱਧ ਲੜਨਾ ਪੈਂਦਾ ਐਨ।
ਬਾਏ ਕਰ, ਬਾਏ।
ਵਲੌਗ ਪਾਉਣ ਲਈ ਦੇਖ ਲਓ।
ਹੋਰ।
ਐ ਵੀ ਹੋਣਾ ਪੈਂਦਾ ਐਂ ਕਰਕੇ।
ਹਾਂ ਵੀ, ਕੀ ਹਾਲ ਆ?
ਐ ਬਣਦੇ ਨੇ ਵਲੌਗ ਐ। ਵਲੌਗ ਬਣਾਉਣਾ ਕਿਹੜਾ ਸੌਖਾ ਹੈ ਨਾ ਮਾਸੀ?
ਹੋਰ, ਬਹੁਤ ਔਖੇ ਨੇ ਬਲੌਗ ਬਣਾਉਣੇ।
ਤੈਨੂੰ ਨਹੀਂ ਆਉਣਾ?
ਤੈਨੂੰ ਹੈ? ਹਾਂ, ਉਹ ਜੂਨ ਦੀਆਂ ਛੁੱਟੀਆਂ 'ਚ ਆਉਣਗੇ, ਹੁਣ ਤਾਂ ਪੰਜ ਚਾਰ ਛੁੱਟੀਆਂ ਦੀਆਂ।
ਲਓ ਜੀ, ਸਾਡੀ ਗਊ ਮਾਤਾ ਸੂਈ ਦਿਖਾਈ ਤੇ ਨਾ ਉਹਨਾਂ ਨੂੰ ਵਧਾਈ ਦੇ ਕੇ ਆਦੀ। ਫਿਰ ਉਹਨਾਂ ਨੇ ਸਾਨੂੰ ਨਾ ਆਹ ਬੌਲੀ ਦਿੱਤੀ ਹੈ, ਦੇਖੋ ਬਣ ਰਹੀ ਹੈ ਬੌਲੀ। ਖੀਸ ਵੀ ਬੋਲ ਦਿੰਦੇ ਨੇ, ਬੌਲੀ ਬੋਲ ਦਿੰਦੇ ਨੇ। ਇਹ ਖਾਣ ਨਾਲ ਬਹੁਤ ਤਾਕਤ ਮਿਲਦੀ ਹੈ, ਅੱਖਾਂ ਦੀ ਨਿਗਾਹ, ਖਾਸ ਕਰਕੇ ਅੱਖਾਂ ਦੀ ਨਿਗਾਹ ਬਹੁਤ ਤੇਜ਼ ਹੁੰਦੀ ਹੈ ਖਾਣ ਨਾਲ। ਸਿਆਣੇ ਕਹਿੰਦੇ ਨੇ ਖੀਸ ਬਹੁਤ ਖਾਣੀ। ਇਹ 'ਚ ਬਹੁਤ ਪਹਿਲਾ ਦੁੱਧ ਹੁੰਦਾ ਨਾ, ਇਹ ਬਹੁਤ ਤਾਕਤ ਹੁੰਦੀ ਹੈ। ਹਾਂ, ਕਈ ਇਹਨੂੰ ਖਾਣ ਨਾਲ ਪਲੱਸ ਵੀ ਬਹੁਤ ਜਾਨ ਲਾ ਆਉਂਦੀ ਹੈ। ਹਾਂ।